ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟਾਂ ਦਾ ਦੱਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਪਾਲਿਸੀ ਰੱਦ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਲੈਂਡ ਪੂਲਿੰਗ ਪਾਲਿਸੀ ਰੱਦ ਕਰਵਾ ਕੇ ਰਹਾਂਗੇ,
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬੇ ਵੱਲੋਂ ਅੱਜ ਜਿਹੜਾ ਲੁਧਿਆਣੇ ਦੇ ਵਿੱਚ ਵੱਡਾ ਰੋਡ ਮਾਰਚ ਹੋ ਰਿਹਾ, ਉੱਥੇ ਟਰੈਕਟਰ ਮਾਰਚ ਹੋ ਰਿਹਾ, ਉਹਦੇ ਵਿੱਚ ਸਾਡੇ ਬਲਾਕ ਦਿੜ੍ਹਬੇ ਵੱਲੋਂ ਸਾਰੇ ਪਿੰਡਾਂ ਦੇ ਕਿਸਾਨ ਮਜ਼ਦੂਰ ਉਸ ਕਾਫਲੇ ਦੀ ਹਮਾਇਤ ਦੇ ਉੱਤੇ, ਉਹ ਲੋਕਾਂ ਵਾਸਤੇ ਅੱਜ ਹਮਾਇਤ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਹਾਂਗੇ। ਇਸ ਕਰਕੇ ਸਰਕਾਰ ਦੇ ਕੰਨੀ ਸੁਣਾਉਣੀ ਕਰ ਦਿਆਂਗੇ ਵੀ ਜਿਹੜੀ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਲਿਆ ਕੇ ਇੱਥੇ ਲੋਕਾਂ ਦੀ ਜ਼ਮੀਨ ਧੱਕੇ ਨਾਲ ਅਕਵਾਇਰ ਕਰਨੀ ਚਾਹੁੰਦੇ ਹੋ, ਇਹ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਅਸੀਂ ਬੇਨਤੀ ਕਰ ਦਿਆਂਗੇ ਤੇ ਚੈਲੰਜ ਵੀ ਕਰ ਦਿਆਂਗੇ ਵੀ ਇਹ ਜਿਹੜੀ ਤੁਸੀਂ ਪਾਲਿਸੀ ਲੈ ਕੇ ਆਏ ਹੋ, ਇਹ ਕਾਰਪੋਰੇਟ ਪੱਖੀ ਹੈਗੀ, ਇਹ ਲੋਕ ਜਾਣਦੇ ਨੇ। ਇਹ ਲੋਕਾਂ ਨੂੰ ਤੁਸੀਂ ਅਨਪੜ੍ਹ ਨਾ ਸਮਝੋ ਵੀ ਇਹ ਲੋਕ ਅਨਪੜ੍ਹ ਨੇਗੇ। ਇਸ ਕਰਕੇ ਇਹ ਜਿਹੜੀ ਤੁਸੀਂ ਨੀਤੀ ਲੈ ਕੇ ਆਏ ਹੋ, ਇਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਖੋਹਣ ਦੀ ਤੁਸੀਂ ਕਾਰਪੋਰੇਟ ਦੀ ਪਿੱਠ ਤੇ ਖੜ ਕੇ ਉਹਨਾਂ ਦੀ ਜ਼ਮੀਨਾਂ ਖੋਹਣੋਗੇ। ਇਸ ਕਰਕੇ ਕੁੱਲ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਇਹ ਨਾ ਸਮਝੋ ਵੀ ਸਾਡੇ ਪਿੰਡ ਦੀ ਜ਼ਮੀਨ ਨਹੀਂ ਆਈ ਹੈਗੀ। ਇਹ ਸੱਜਣੋ, ਸਾਰਿਆਂ ਦੀਆਂ ਜ਼ਮੀਨਾਂ ਆਉਣੀਆਂ ਸਾਰਿਆਂ ਦੀਆਂ, ਜੇ ਤੁਸੀਂ ਨਾ ਬੋਲੇ। ਇਸ ਕਰਕੇ ਜਿੰਨਾ ਚਿਰ ਇਹ ਨੀਤੀ ਰੱਦ ਨਹੀਂ ਹੁੰਦੀ, ਓਨਾ ਚਿਰ ਇਹ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ, ਜਿਵੇਂ ਨਰਿੰਦਰ ਮੋਦੀ ਦੇ ਕਰਿਆ ਪਹਿਲਾਂ। ਇਸ ਕਰਕੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇਗੇ। ਅਸੀਂ ਸਮੂਹ ਪਿੰਡਾਂ ਨੂੰ ਬੇਨਤੀ ਕਰਦੇ ਹਾਂ, ਪੰਚਾਂ ਸਰਪੰਚਾਂ ਨੂੰ, ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਰਹੋ ਤੁਸੀਂ, ਪਰ ਸੱਜਣੋ ਜ਼ਮੀਨ ਤੁਹਾਡੀ ਵੀ ਜਾਊਗੀ, ਜ਼ਮੀਨ ਕਿਸੇ ਪਾਰਟੀ ਵਾਲੇ ਦੀ ਨਹੀਂ ਬਚਦੀ। ਇਸ ਕਰਕੇ ਭਰਾਵੋ, ਇਹ ਜ਼ਮੀਨ ਬਚਾਉਣ ਵਾਸਤੇ ਆਓ ਲਾਮਬੰਦ ਹੋਈਏ, ਆਓ ਉਸੇ ਤਰ੍ਹਾਂ ਦਾ ਇੱਕ ਮਾਹੌਲ ਬਣਾਈਏ ਤਾਂ ਜਿਹੜਾ ਸਰਕਾਰ ਨੂੰ ਇਹ ਜਿਹੜੀ ਪਾਲਿਸੀ ਲੈ ਕੇ ਆਈ ਹੈ ਉਹਨੂੰ ਵਾਪਸ ਲੈਣ ਵਾਸਤੇ ਮਜਬੂਰ ਕਰ ਦਈਏ। ਹੁਣ ਅਸੀਂ ਨਾਅਰੇ ਲਵਾ ਕੇ ਇੱਥੋਂ ਕਾਫਲਾ ਮਾਰਚ ਕਰਾਂਗੇ। ਲੋਕ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ। ਅਖੌਤੀ ਇਨਕਲਾਬੀ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਸਰਮਾਏਦਾਰਾਂ ਦਾ ਦੱਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।